ਮੋਦੀ ਸਰਕਾਰ ਬੈਂਕਾਂ ਤੇ ਏਟੀਐਮਾਂ 'ਚ ਕੈਸ਼ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਹਾਲਾਤ ਜ਼ਮੀਨੀ ਇਹ ਨੇ ਕਿ ਹਸਪਤਾਲਾਂ ਦੇ ਏਟੀਐਮਾਂ 'ਚ ਵੀ ਪੈਸੇ ਨਹੀਂ ਨੇ। ਅਸੀਂ PGI ਦੇ ਏਟੀਐਮ ਦੇ ਸਾਹਮਣੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਏਟੀਐਮ ਦੇ ਬਾਹਰ ਲਿਖਿਆ ਹੋਇਆ ਨੋ ਕੈਸ਼, ਯਾਨੀ ਕੈਸ਼ ਨਹੀਂ ਹੈ। SBI ਦਾ ਇਹ ਇੱਥੇ ਏਟੀਐਮ ਆ ਔਰ ਨਾਲ ਹੀ ਤੁਸੀਂ ਦੇਖ ਸਕਦੇ ਹੋ ਐਡਵਾਂਸ ਟਰਾਮਾ ਸੈਂਟਰ ਆ, PGI ਦਾ ਐਡਵਾਂਸ ਟਰਾਮਾ ਸੈਂਟਰ ਆ, ਜਿੱਥੇ ਸਭ ਤੋਂ ਜ਼ਿਆਦਾ ਲੋਕਾਂ ਨੂੰ ਜ਼ਰੂਰਤ ਪੈਂਦੀ ਹੈ ਪੈਸੇ ਦੀ ਔਰ ਬਹੁਤ ਸੈਂਸਿਟਿਵ ਹੁੰਦਾ। ਹਸਪਤਾਲਾਂ ਦੇ ਅੰਦਰ ਖਾਸ ਤੌਰ ਦੇ ਉੱਤੇ ਲੋਕਾਂ ਦੇ ਮਰੀਜ਼ ਦਾਖਲ ਹੁੰਦੇ ਨੇ, ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਪੈਸੇ ਦੀ ਦਵਾਈਆਂ ਦੇ ਲਈ, ਹੋਰ ਕੰਮਾਂ ਦੇ ਲਈ, ਔਰ ਬਹੁਤ ਸੈਂਸਿਟਿਵ ਕੇਸ ਆਉਂਦੇ ਨੇ। ਕਈ ਵਾਰ ਬਹੁਤ ਜ਼ਿਆਦਾ ਕੋਈ ਐਕਸੀਡੈਂਟ ਦਾ ਕੇਸ ਆਉਂਦਾ, ਕੋਈ ਕਿਸੇ ਤਰ੍ਹਾਂ ਦਾ ਕੇਸ ਆਉਂਦਾ, ਪਰ ਹਾਲਾਤ ਇਹ ਨੇ ਕਿ ਹਸਪਤਾਲਾਂ ਦੇ ਏਟੀਐਮਾਂ 'ਚ ਪੈਸੇ ਨਹੀਂ। ਦਾਅਵੇ ਵੱਡੇ ਵੱਡੇ ਕਿ ਹਰ ਥਾਂ ਦੇ ਉੱਤੇ ਪੈਸਾ, ਪਰ ਹਸਪਤਾਲ ਦੇ ਏਟੀਐਮ 'ਚ ਪੈਸੇ ਨਹੀਂ। ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਘੱਟੋ ਘੱਟ ਜਿਹੜੀਆਂ ਸੈਂਸਿਟਿਵ ਥਾਵਾਂ ਨੇ ਉਹਨਾਂ ਤੇ ਸਰਕਾਰ ਨੂੰ ਕਰਨਾ ਚਾਹੀਦਾ ਕਿ ਉਹਨਾਂ ਤੇ ਪੈਸੇ ਹੋਣ। ਅਸੀਂ ਇੱਥੇ ਜਿਹੜੇ ਲੋਕ ਪੈਸੇ ਕਢਵਾਉਣ ਆਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਤੁਹਾਨੂੰ ਕੀ ਲੱਗਦਾ, ਤੁਸੀਂ ਪੈਸੇ ਕਢਵਾਉਣ ਆਏ ਸੀ ਇੱਥੇ, ਕੀ ਸਮੱਸਿਆ ਆ ਰਹੀ ਹੈ?
ਭਾਜੀ, ਸਾਡਾ ਇੱਥੇ ਪੇਸ਼ੈਂਟ ਦਾਖਲ ਆ ਮਤਲਬ, ਤੇ ਉਹਦੇ ਵਾਸਤੇ ਸਾਨੂੰ ਕੈਸ਼ ਚਾਹੀਦੇ ਸੀ। ਇੱਥੇ ਕੈਸ਼ ਹੈ ਨਹੀਂ ਗਾ ਬਿਲਕੁਲ ਏਟੀਐਮ ਤੇ। ਤੇ ਜ਼ਰੂਰੀ ਇਹ ਚਾਹੀਦਾ ਵੀ ਕੈਸ਼ ਮਿਲਣਾ ਚਾਹੀਦਾ ਵਾ, ਕਿਉਂਕਿ ਪੈਸੇ ਬਗੈਰ ਦਵਾਈ ਨਹੀਂ ਮਿਲਦੀ, ਪੈਸੇ ਬਗੈਰ ਟੈਸਟ ਨਹੀਂ ਹੋਣਾ, ਕੋਈ ਵੀ ਚੀਜ਼ ਪੈਸੇ ਬਗੈਰ ਨਹੀਂ ਹੋਣੀ ਹੈਗੀ।
ਇਲਾਜ ਨਹੀਂ ਹੋ ਰਿਹਾ ਪ੍ਰੋਪਰ ਸਹੀ, ਇਲਾਜ ਬਿਲਕੁਲ ਸਹੀ ਨਹੀਂ ਹੋ ਰਿਹਾ ਬਗੈਰ ਪੈਸੇ ਤੋਂ।
ਠੀਕ ਨਹੀਂ।
ਇਸ ਤੋਂ ਸਰਕਾਰ ਇੱਕ ਹੋਰ ਕਹਿੰਦੇ ਜੀ ਕੈਸ਼ ਕੈਸ਼, ਇਹ ATM ਦਾ ਸਾਹਮਣੇ ਤੁਸੀਂ ਹਾਲਾਤ ਦੇਖ ਸਕਦੇ ਹੋ। ਉਸ ਤੋਂ ਪਲੱਸ ਇੱਕ ਕੈਸ਼ ਕਹਿੰਦੇ 24,000 ਰੁਪਏ ਦਿੱਤਾ ਜਾਏਗਾ ਇੱਕ ਨਾਗਰਿਕ ਨੂੰ। ਜਿਸ ਬੰਦੇ ਨੂੰ ਆਮ 24,000 ਰੁਪਏ ਇੱਕ ਹਫ਼ਤੇ ਦਾ ਵੀ ਛੱਡੋ ਜੀ, ਤੁਸੀਂ ਉਸਨੂੰ 4,000 ਰੁਪਏ ਵੀ ਨਹੀਂ ਦੇ ਰਹੇ ਤੇ ਹੋਰਾਂ ਕੋਲ ਪਲੱਸ ਇੰਨੇ ਇੰਨੇ ਪੈਸੇ ਫੜੇ ਜਾ ਰਹੇ ਆ। ਉਹ ਸਵਾਲ ਜਵਾਬ ਪੁੱਛਣਾ ਚਾਹੀਦਾ ਵੀ ਇਹ ਪੈਸਾ ਆ ਕਿੱਥੋਂ, ਇਹਨਾਂ ਕੋਲ ਕਿੱਥੋਂ ਆ ਰਿਹਾ? ਆਮ ਬੰਦੇ ਕੋਲ ਇੱਕ 4,000 ਰੁਪਇਆ ਨਹੀਂ ਹੈਗਾ ਤਾਂ ਹੋਰਾਂ ਕੋਲ 4-4 ਕਰੋੜ ਰੁਪਇਆ ਫੜਿਆ।
ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਪੈਸੇ ਕਢਵਾਉਣ ਆਏ ਸੀ, ਨਹੀਂ ਮਿਲ ਰਹੇ ਪੈਸੇ?
ਹਾਂਜੀ, ਸਾਡਾ ਪੇਸ਼ੈਂਟ ਇੱਥੇ ਦਾਖਲ ਹੈ ਜੀ, ਇਸ ਕਰਕੇ ਪੈਸਿਆਂ ਦੀ ਤਾਂ ਤੰਗੀ ਹੈ ਜੀ। ਦਵਾਈ ਵੀ ਲੈਣੀ ਹੈ ਤਾਂ ਵੀ ਤੰਗੀ ਤਾਂ ਹਰੇਕ ਨੂੰ ਹੈ ਜੀ, ਜਿੰਨੇ ਖੜ੍ਹੇ ਸਭ ਨੂੰ ਤੰਗੀ ਹੈ ਜੀ। ਹਾਂ, ATM ਦੇ ਵਿੱਚ ਪੈਸੇ ਹੈ ਨਹੀਂ ਗੇ ਜੀ।
ਤੁਹਾਨੂੰ ਫੈਸਲਾ ਕਿਹੋ ਜਿਹਾ ਲੱਗਦਾ ਮੋਦੀ ਸਰਕਾਰ ਦਾ?
ਨਹੀਂ, ਫੈਸਲਾ ਤਾਂ ਚਲੋ ਠੀਕ ਆ ਜਿਹੜਾ ਕੀਤਾ, ਪਰ ਪੈਸਾ ਵੀ ਜ਼ਰੂਰੀ ਆ ਨਾ।
ਤਰੀਕਾ ਸਹੀ ਨਹੀਂ ਹੈ ਜੀ। ਫੈਸਲਾ ਠੀਕ ਹੈ ਜੀ, ਪਰ ਤਰੀਕਾ ਸਹੀ ਨਹੀਂ ਹੈ ਇਹਦਾ।
ਪੈਸਾ ਉਹਨੇ ਨੋਟ ਦੀ ਛਪਾਈ ਨਹੀਂ ਹੋ ਰਹੀ, ਨਾ ਨੋਟ ਦੀ ਸਪਲਾਈ ਹੋ ਰਹੀ ਆ ਉਨੀ। ਆਮ ਗਰੀਬ ਬੰਦਾ, ਇਹਨਾਂ ਕੋਲ ਪੈਸਾ ਨਹੀਂ ਆ ਰਿਹਾ ਤੇ ਜਿਹੜੇ ਕਰੋੜਾਪਤੀ ਬੰਦਾ, ਇਹਨਾਂ ਕੋਲ ਕੈਸ਼ ਅੰਦਰ ਪਿਆ।
ਨਹੀਂ, ਮੋਦੀ ਨੂੰ ਇਹ ਪੁੱਛਿਆ ਜਾਏ ਕਿ 9 ਮਹੀਨੇ ਕਰੰਸੀ ਜਦ ਛਾਪ ਰਿਹਾ ਸੀ ਤੇ ਉਹ 9 ਮਹੀਨੇ ਦੀ ਕਰੰਸੀ ਕਿੱਥੇ ਗਈ? ਜਾਂ ਤੇ ਇਹਨੇ ਆਪਣੀ ਵਾਈਟ ਮਨੀ ਕੀਤੀ ਹੈ ਜਾਂ ਰਿਸ਼ਤੇਦਾਰਾਂ ਦੀ ਵਾਈਟ ਮਨੀ ਕੀਤੀ ਹੈ। ਔਰ ਪਬਲਿਕ ਨੂੰ ਇੰਨੀ ਪਰੇਸ਼ਾਨੀ ਆ ਰਹੀ ਹੈ ਕਿ ਜੇਕਰ ਬੈਂਕ 'ਚੋਂ 2-4 ਹਜ਼ਾਰ ਰੁਪਏ ਦੇ ਰਹੇ ਨੇ ਤਾਂ 1000 ਰੁਪਏ ਦੇ ਸਿੱਕੇ ਦੇ ਰਹੇ ਨੇ 10-10 ਦਿਨ, ਉਹ ਕਿੱਥੇ ਲੈ ਜਾਊਗਾ ਵਜਨ ਪਾ ਕੇ?
ਤਾਂ ਤੁਸੀਂ ਲੋਕਾਂ ਦਾ ਦਰਦ ਦੇਖ ਸਕਦੇ ਹੋ, ਇਹ ਲੋਕ ਆਪਣੇ ਆਪ ਇਹ ਸਾਰੀਆਂ ਗੱਲਾਂ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਫੇਸ ਕਰਨਾ ਪਿਆ। PGI ਦੇ ਅੰਦਰ 4-5 ਏਟੀਐਮ ਨੇ, ਸਾਰੇ ਏਟੀਐਮਾਂ ਤੇ ਪੈਸਾ ਨਹੀਂ ਹੈ। ਕੱਲ੍ਹ ਦਾ ਪੈਸਾ ਨਹੀਂ ਹੈ, ਅੱਜ ਦੀ ਗੱਲ ਨਹੀਂ, ਕੱਲ੍ਹ ਦਾ ਪੈਸਾ ਨਹੀਂ ਹੈ, ਕਿਉਂਕਿ ਅੱਜ ਵਰਕਿੰਗ ਡੇ ਸੀ। ਕੱਲ੍ਹ ਸੈਟਰਡੇ ਸੰਡੇ ਮੰਨਿਆ ਜਾਂਦਾ, ਚਲੋ ਛੁੱਟੀ ਹੈ, ਨਹੀਂ ਪੈਸਾ ਆ ਰਿਹਾ ਹੋਣਾ। ਅੱਜ ਸੋਮਵਾਰ ਆ, ਸੋਮਵਾਰ ਨੂੰ ਵੀ Chandigarh ਦੇ ਬਹੁਤ ਸਾਰੇ ਏਟੀਐਮਾਂ 'ਚ, ਬੈਂਕਾਂ 'ਚ ਪੈਸਾ ਨਹੀਂ, ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ। ਔਰ ਇਸ ਤਰ੍ਹਾਂ ਦੀ ਸੈਂਸਿਟਿਵ ਥਾਂ ਦੇ ਉੱਤੇ ਹਸਪਤਾਲਾਂ ਦੇ ਅੰਦਰ ਮਰੀਜ਼ ਆਉਂਦੇ ਨੇ ਤੇ ਮਰੀਜ਼ਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ, ਪਰ ਇੱਥੇ ਵੀ ਪੈਸਾ ਨਹੀਂ ਮਿਲ ਰਿਹਾ ਤੇ ਲੋਕ ਮੋਦੀ ਸਰਕਾਰ ਦੀ ਆਲੋਚਨਾ ਕਰ ਰਹੇ ਨੇ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh, PGI।